ਸਾਰੇ ਤੇ ਬਾਈਟ ਦੇ ਦੇਣੀ ਪੂਰੀ।
ਮੀਡੀਆ ਵਾਲਿਆਂ ਨੂੰ ਆਪਣਾ ਕੰਮ ਕਰ ਲੈਣ ਦਿਓ, ਬਾਕੀ ਸਾਰੇ ਪਿੱਛੇ ਹਟ ਜਾਓ।
ਪੀਰੋ ਬੰਦੇ ਬਾਈਟ ਦੇਣੀ, ਪੀਰੋ ਬੰਦੇ ਦੇਉ, ਪੀਰ ਪੀਰੂ ਬੰਦੇ ਦੇ ਲੈਂਦੇ ਪੀਰੂ ਬਾਈਟ।
ਮੀਡੀਆ ਵਾਲਿਆਂ ਨੂੰ ਆਪਣਾ ਕੰਮ ਕਰ ਲੈਣ ਦਿਓ।
ਜਾਣ ਦਿੰਦੇ ਕਰਦੇ ਆ, ਕਰਦੇ ਆ, ਕਰਦੇ ਆ।
ਅੱਜ ਮੇਰੇ ਹਲਕੇ ਨਾਰਥ ਦੇ ਵਿੱਚ, ਸ਼ਿਵਪੁਰੀ ਦੇ ਵਿੱਚ ਸਾਡੇ ਮਨਜੀਤ ਸਿੰਘ ਢਿੱਲੋਂ ਜਿਹੜੇ ਮੇਰੇ ਵਾਰਡ ਦੇ ਇੰਚਾਰਜ ਨੇ, ਉਹਨਾਂ ਵੱਲੋਂ ਫੰਕਸ਼ਨ ਰੱਖਿਆ ਗਿਆ ਔਰ ਇਹ ਮਾਤਾਵਾਂ ਨੇ, ਭੈਣਾਂ ਨੇ, ਬਜ਼ੁਰਗਾਂ ਨੇ, ਸਾਰੇ ਸਾਥੀਆਂ ਨੇ ਬਹੁਤ ਵਧੀਆ ਸਾਥ ਦਿੱਤਾ ਔਰ ਸਾਰਿਆਂ ਨੇ ਅੱਜ ਮੀਟਿੰਗ ਦੇ ਵਿੱਚ ਇਹ ਦੱਸ ਦਿੱਤਾ ਕਿ ਜਿਹੜੀ ਇੱਕ ਜੂਨ ਨੂੰ ਚੋਣ ਹੋਣੀ ਆ, ਇੱਕ ਇੱਕ ਜਿਹੜੀ ਵੋਟ ਆ ਝਾੜੂ ਦਾ ਬਟਨ ਦਬਾਉਣਗੇ, ਕਿਉਂਕਿ ਸਾਡਾ ਲੁਧਿਆਣਾ ਦਸ ਸਾਲ ਤੋਂ ਵਾਂਝਾ ਸੀ। ਦਸ ਸਾਲ ਜਿਹੜਾ ਵੀ ਕੈਂਡੀਡੇਟ ਸੀ ਬਣਾ ਕੇ ਭੇਜਦੇ ਰਹੇ, ਉਹ ਸਾਡੀਆਂ ਵੋਟਾਂ ਤਾਂ ਲੈ ਜਾਂਦਾ ਰਿਹਾ, ਪਰ ਦਸ ਸਾਲ ਉਹਨੇ ਸ਼ਕਲ ਨਹੀਂ ਦਿਖਾਈ। ਪਰ ਅੱਜ ਲੋਕਾਂ ਨੂੰ ਅਹਿਸਾਸ ਹੋਇਆ, ਜਿਸ ਤਰ੍ਹਾਂ ਦੋ ਸਾਲ ਪਹਿਲਾਂ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਲੈ ਕੇ ਆਏ ਸੀ, ਅੱਜ ਵੀ ਲੋਕ ਇਹ ਚਾਹੁੰਦੇ ਨੇ ਕਿ ਪਾਰਲੀਮੈਂਟ ਹਾਊਸ ਵਿੱਚ ਵੀ ਆਮ ਆਦਮੀ ਪਾਰਟੀ ਦਾ ਬੰਦਾ ਪਹੁੰਚੇ ਔਰ ਆਮ ਆਦਮੀ ਪਾਰਟੀ ਦਾ ਬੰਦਾ ਜਿਹੜਾ ਹਾਊਸ 'ਚ ਭੇਜੇ ਪਹੁੰਚੇਗਾ, ਸਾਡੇ ਪੰਜਾਬ ਦੀ, ਸਾਡੇ ਲੁਧਿਆਣੇ ਦੀ ਆਵਾਜ਼ ਨੂੰ ਉਠਾਏਗਾ। ਔਰ ਜਿੰਨੇ ਡਿਵੈਲਪਮੈਂਟ ਦੇ ਕੰਮ ਨੇ, ਕਿਉਂਕਿ ਇਸ ਵਾਰੀ ਦੋ ਦੋ ਸਾਲ 'ਚ ਲੋਕਾਂ ਨੂੰ ਪਤਾ ਲੱਗਾ ਕਿ ਵਿਧਾਨ ਸਭਾ ਦੀਆਂ ਵਾ ਸੇਵਾਵਾਂ ਕੀ ਹੁੰਦੀਆਂ ਨੇ, ਵਿਧਾਨ ਸਭਾ ਦੇ ਕੰਮ ਕੀ ਹੁੰਦੇ ਨੇ, ਪਰ ਅੱਜ ਤੱਕ ਲੋਕਾਂ ਨੂੰ ਇਹ ਨਹੀਂ ਪਤਾ ਪਾਰਲੀਮੈਂਟ ਦੇ ਕੰਮ ਕੀ ਹੁੰਦੇ ਨੇ। ਸਾਡਾ ਵੀਰ ਪੱਪੀ ਉੱਥੇ ਜਿੱਤ ਕੇ ਜਾਊਗਾ ਔਰ ਪਾਰਲੀਮੈਂਟ ਤੋਂ ਜਿੰਨੇ ਫੰਡ ਨੇ, ਜਿੰਨੇ ਸਾਡੀ ਡਿਵੈਲਪਮੈਂਟ ਦੇ ਪਲੱਸ ਹਸਪੀਟਲ ਨੇ, ਪਲੱਸ ਕਾਲਜ ਨੇ, ਉੱਥੋਂ ਲੈ ਕੇ ਆਣਗੇ। ਸਾਡਾ ਲੁਧਿਆਣੇ ਵਾਸੀਆਂ ਦਾ ਇੱਕ ਆਸ ਹੈ, ਲੋਕਾਂ ਨੇ ਮਨ ਬਣਾਇਆ ਹੋਇਆ। ਪਹਿਲੀ ਜੂਨ ਨੂੰ ਲੋਕਾਂ ਨੇ ਇੱਕ ਇੱਕ ਵੋਟ ਪਾ ਕੇ ਪਰਾਸ਼ਰ ਸਾਹਿਬ ਨੂੰ ਹਾਊਸ 'ਚ ਭੇਜਣਾ। ਤੁਹਾਡਾ ਧੰਨਵਾਦ।
ਅੱਜ ਅੱਜ ਬੱਗਾ ਜੀ ਨੇ ਤੇ ਢਿੱਲੋਂ ਜੀ ਨੇ ਆਪਣੀ ਵਾਰਡ ਦੇ ਵਿੱਚ ਇੱਥੇ ਬੁਲਾਇਆ ਸੀ। ਲੋਕਾਂ ਦਾ ਪਿਆਰ ਬੱਗੇ ਦੇ ਪ੍ਰਤੀ ਤੇ ਢਿੱਲੋਂ ਪਰਿਵਾਰ ਪੁਰਾਣਾ ਇੱਥੇ ਰਹਿੰਦਾ ਵਾ, ਇਹਨਾਂ ਦਾ ਹਰ ਘਰ ਦੇ ਵਿੱਚ ਇੱਕ ਦੂਜੇ ਨਾਲ ਪਿਆਰ ਆ। ਇੱਥੇ ਬਹੁਤ ਵੱਡਾ ਮੈਸੇਜ ਅੱਜ ਦੋ ਘੰਟੇ ਦੇ ਮੇਰੀਆਂ ਮਾਵਾਂ, ਭੈਣਾਂ, ਨੌਜਵਾਨ ਸਾਥੀ ਤੇ ਬਜ਼ੁਰਗ ਉਡੀਕ ਰਹੇ ਸੀਗੇ, ਪਰ ਹਜੇ ਤੱਕ ਵੀ ਓਨੇ ਹੀ ਲੋਕ ਬੈਠੇ ਜਿੰਨੇ ਦੋ ਘੰਟੇ ਪਹਿਲਾਂ ਬੈਠੇ ਆ। ਇੱਥੋਂ ਪਤਾ ਲੱਗਦਾ ਕਿ ਇਸ ਪਰਿਵਾਰ ਦਾ, ਢਿੱਲੋਂ ਪਰਿਵਾਰ ਦਾ ਇਸ ਇਲਾਕੇ 'ਚ ਪਿਆਰ ਆ ਔਰ ਬੱਗਾ ਜੀ ਦੇ ਕੰਮਾਂ ਨੂੰ ਦੇਖਦੇ ਹੋਏ ਲੋਕੀ ਪਿਆਰ ਕਰ।
ਇਹ ਅ, ਬਾਈ ਜੀ, ਜਿਹੜਾ ਇਹ ਪਬਲਿਕ ਦਾ ਪਿਆਰ ਮਿਲਿਆ ਹੈ ਬੱਗਾ ਜੀ ਦੇ ਕੰਮਾਂ ਨੂੰ, ਬੱਗਾ ਜੀ ਦੇ ਕੰਮਾਂ ਨੂੰ ਤੇ ਪੁਰਜੋਰ ਉਹਨਾਂ ਦੀ ਮਿਹਨਤ ਨੂੰ, ਔਰ ਹਰ ਇੱਕ ਕੰਮ ਉਹਨਾਂ ਨੇ ਪਹਿਲ ਦੇ ਆਧਾਰ ਤੇ ਸਾਡੇ ਵਾਰਡ ਨੂੰ ਕੀਤਾ। ਇਹ ਉਸ ਕੰਮਾਂ ਦੇ ਕਰਕੇ ਸਾਡਾ ਇਹ ਜਿਹੜਾ ਇਕੱਠ, ਸਾਨੂੰ ਇਹ ਪਬਲਿਕ ਨੇ ਸਾਨੂੰ ਪਿਆਰ ਦਿੱਤਾ ਔਰ ਬੱਗਾ ਜੀ ਦੇ ਸਾਨੂੰ ਆਸ਼ੀਰਵਾਦ ਦਿੱਤਾ ਔਰ ਬੱਗਾ ਜੀ ਨੂੰ ਬਹੁਤ ਸਤਿਕਾਰ ਦਿੱਤਾ ਇਸ ਇਕੱਠ।
ਲੱਗਦਾ ਨਹੀਂ ਵੀ ਲੋਕੀ ਘਰ ਬੈਠੇ ਰਹੇ ਦੋ ਦੋ ਘੰਟੇ ਤੁਹਾਡੇ ਕੋਲ ਵੀ?
ਬਸ ਇੱਦਾਂ ਨਾ ਜੀ, ਹੁਣ ਬੱਗਾ ਜੀ ਜਦੋਂ ਕੋਈ ਕੰਮ ਨੂੰ ਕੋਈ ਜਾਂਦਾ ਤਾਂ ਬੱਗਾ ਜੀ ਸਤਿਕਾਰ ਹੀ ਇੰਨਾ ਦੇ ਦਿੰਦੇ ਨੇ ਬੰਦੇ ਨੂੰ ਕਿ ਉਹ ਬੰਦਾ ਇਹਨਾਂ ਦਾ ਕੀਲਿਆ ਜਾਂਦਾ। ਔਰ ਸਾਰੇ ਬੰਦਿਆਂ ਨੇ ਦੋ ਘੰਟੇ ਵੇਟ ਕੀਤੀ, ਤੁਸੀਂ ਸਾਰੇ ਦੇਖਦੇ ਸੀਗੇ ਵੀ ਲੇਟ ਹੋਣ ਦੇ ਬਾਵਜੂਦ ਵੀ ਇਕੱਠ ਉਵੇਂ ਦਾ ਉਵੇਂ, ਸਾਡੀਆਂ ਮਾਵਾਂ, ਸਾਡੇ ਭਰਾ, ਸਾਡੇ ਭੈਣਾਂ ਸਾਰੀਆਂ ਉਵੇਂ ਟਿਕ ਕੇ ਬੈਠ ਕੇ ਇਹਨਾਂ ਦੇ ਵਿਚਾਰ ਸੁਣਨ ਵਾਸਤੇ ਆਰਾਮ ਨਾਲ ਟਿਕ ਕੇ ਬੈਠੇ ਰਹੇ।
ਲੱਗਦਾ ਨਹੀਂ ਕਹਿੰਦਾ ਢਿੱਲੋਂ ਦਾ ਪਿਆਰ ਬੜਾ ਇਲਾਕੇ ਦੇ ਵਿੱਚ, ਤਾਂ ਲੋਕੀ ਬੈਠੇ ਨੇ।
ਪਰਮਾਤਮਾ ਦੀ ਕਿਰਪਾ, ਤੁਹਾਡੇ ਵਰਗੇ ਭਰਾਵਾਂ ਦਾ ਸਤਿਕਾਰ, ਬੱਗਾ ਜੀ ਦਾ ਆਸ਼ੀ- ਭਰਾਵਾਂ ਦਾ, ਵੱਡੇ ਭਰਾਵਾਂ ਦਾ ਆਸ਼ੀਰਵਾਦ ਆ, ਔਰ ਸਾਰੇ ਪਰਿਵਾਰ ਜਿੰਨੇ ਮੇਰੇ ਇੱਥੇ, ਜਿੰਨੇ ਮੇਰੇ ਭਾਈ ਭੈਣ ਨੇ, ਸਾਰੇ ਪਿਆਰ ਕਰਦੇ ਨੇ ਔਰ ਮੈਨੂੰ ਵੀ ਇਹਨਾਂ ਦੇ ਇਹਨਾਂ ਦੇ ਹੀ ਪਿਆਰ ਦੇ ਸਦਕਾ ਹੀ ਸਾਰਾ ਕੁਝ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਅੱਜ ਹਲਕਾ ਉੱਤਰੀ ਦੇ ਸਾਡੇ ਸ਼ਿਵਪੁਰੀ ਵਾਲੇ ਵਾਰਡ ਦੇ ਵਿੱਚ ਕਿੱਦਾਂ ਲੋਕਾਂ ਦਾ ਜਨ ਸਮੂਹ ਇਕੱਠਾ ਹੋਇਆ ਹੈ। ਆਮ ਆਦਮੀ ਪਾਰਟੀ ਦੀ ਨੀਤੀਆਂ ਨੂੰ ਦੇਖ ਕੇ, ਐਮਐਲਏ ਬੱਗਾ ਜੀ ਦੇ ਕੰਮਾਂ ਨੂੰ ਦੇਖ ਕੇ।
ਜਿੱਦਾਂ ਲੋਕ ਆਪ ਮੁਹਾਰੇ ਹੋ ਕੇ ਅੱਜ ਇਸ ਮੀਟਿੰਗ ਨੂੰ ਰੈਲੀ ਦਾ ਰੂਪ ਦੇ ਕੇ ਅੱਜ ਅਸ਼ੋਕ ਪਰਾਸ਼ਰ ਪੱਪੀ ਜੀ ਦੇ ਹੱਕ ਦੇ ਹੱਕ ਦੇ ਵਿੱਚ ਅੱਜ ਤੁਸੀਂ ਦੇਖ ਸਕਦੇ ਹੋ ਠਾਠਾ ਮਾਰਦਾ ਇਕੱਠ, ਇਹ ਗਵਾਹੀ ਭਰਦਾ ਕਿ ਇੱਕ ਜੂਨ ਨੂੰ ਇੱਕ ਤਰਫਾ VOTING ਹੋ ਕੇ ਇਸ ਇਲਾਕੇ 'ਚੋਂ ਪੱਪੀ ਪਰਾਸ਼ਰ ਜੀ ਜਿੱਤ ਕੇ ਨਿਕਲਣਗੇ।
ਲੱਗਦਾ ਵੀ ਵੀ ਹੋ ਗਈ ਪੂਰੀ ਟੱਕਰ ਪੈ ਰਹੀ ਹੈ, ਟੱਕਰ ਹੋ ਰਹੀ।
ਤੁਸੀਂ ਖੁਦ ਦੇਖ ਰਹੇ ਹੋ, ਦੇਖੋ ਇਲੈਕਸ਼ਨ ਦਾ ਟਾਈਮ ਹੈ, ਹਰੇਕ ਬੰਦੇ ਨੇ ਆਪਣੇ ਆਪਣੀਆਂ ਗੱਲਾਂ ਲੈ ਕੇ ਜਨਤਾ ਦੇ ਵਿੱਚ ਆਣਾ, ਬਟ ਲੋਕ ਦੋ ਸਾਲ ਦੇ ਸਾਡੀ ਸਰਕਾਰ ਦੇ ਕੰਮਾਂ ਨੂੰ ਮੁੱਖ ਰੱਖਣਗੇ। ਜਿੱਥੇ ਸਾਡੀ ਸਰਕਾਰ ਨੇ ਗਰੰਟੀ ਬਿਜਲੀ ਦੀ ਦਿੱਤੀ ਸੀ, ਅੱਜ ਤੁਸੀਂ ਨੱਬੇ ਪਰਸੈਂਟ ਸਾਡੇ ਹਲਕੇ ਦੇ ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਨੇ। ਮੁਹੱਲਾ ਕਲੀਨਿਕ ਸਾਡੇ ਏਰੀਆ 'ਚ ਬਣ ਗਈਆਂ। ਦੇਖੋ, ਲੋਕਾਂ ਨੂੰ ਜੋ ਬੇਸਿਕ ਸਹੂਲਤਾਂ ਦੇ ਕਹਿ ਕੇ ਅਸੀਂ ਸਰਕਾਰ ਲੈ ਕੇ ਆਏ ਸੀ, ਅੱਜ ਉੱਥੇ ਸਾਡੀ ਸਰਕਾਰ ਖਰੀ ਉਤਰੀ ਹੈ। ਅੱਜ ਮੈਂ ਕਹਿ ਸਕਦਾ ਲੋਕ ਆਪ ਮੁਹਾਰੇ ਹੋ ਕੇ ਝਾੜੂ ਦਾ ਬਟਨ ਦੱਬਣ ਲਈ ਉਤਾਵਲੇ ਨੇ।